ਨਮਸਕਾਰ ਦੋਸਤੋ ਦੋਸਤੋ ਅੱਜ ਦੀ ਇਸ ਵੀਡੀਓ 'ਚ ਅਸੀਂ ਸਮਝਾਂਗੇ ਕਿ ਕਿਵੇਂ ਤੁਸੀਂ ਬਿਨਾਂ ਕੁਝ ਤੋੜੇ ਫੋੜੇ, ਬਿਨਾਂ ਇੱਕ ਇੱਟ ਹਿਲਾਏ ਬਿਨਾਂ ਤੁਸੀਂ ਆਪਣੇ ਘਰ ਦੇ ਪੂਰੇ ਵਾਸਤੂ ਨੂੰ ਠੀਕ ਕਰ ਸਕਦੇ ਹੋ। ਦੋਸਤੋ, ਕਈ ਵਾਰ ਬਹੁਤ ਸਾਰੀਆਂ ਐਸੀਆਂ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਲੱਗਦੀਆਂ ਕਿ ਕਿਸ ਕਾਰਨ ਹੁੰਦੀਆਂ ਨੇ। ਉਹਨਾਂ ਦਾ ਕਾਰਨ ਕਈ ਵਾਰ ਵਾਸਤੂ ਵੀ ਹੁੰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਸਮਝਾਂਗੇ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ ਉਹ ਤੇ ਉਹ ਵਾਸਤੂ ਦੇ ਨਾਲ ਉਹਨਾਂ ਦਾ ਕੀ ਲਿੰਕ ਹੈ ਤੇ ਕਿਵੇਂ ਉਹਨਾਂ ਨੂੰ ਸੋਲਵ ਕੀਤਾ ਜਾ ਸਕਦਾ ਹੈ। ਤੁਹਾਨੂੰ ਅਗਰ ਸਾਡੀ ਇਹ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੇ ਇਸ ਚੈਨਲ ਨੂੰ ਲਾਈਕ ਕਰਿਓ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਇਹ ਸਮਝਦੇ ਹਾਂ ਕਿ ਪ੍ਰੋਬਲਮਸ ਕੀ ਨੇ। ਦੇਖੋ, ਕਈ ਲੋਕਾਂ ਨੂੰ ਤੁਸੀਂ ਕਹਿੰਦੇ ਦੇਖਿਆ ਹੋਵੇਗਾ ਕਿ ਯਾਰ ਪੈਸਾ ਆਉਂਦਾ ਬਾਅਦ ਚੋਂ ਹੈ, ਨਿਕਲ ਪਹਿਲਾਂ ਜਾਂਦਾ ਹੈ। ਕਮਾਈ ਹੈਗੀ ਹੈ ਪਰ ਸੇਵਿੰਗ ਨਹੀਂ ਹੈਗੀ, ਉਹ ਪੈਸਾ ਖੜਦਾ ਨਹੀਂ, ਕਿਸੇ ਨਾ ਕਿਸੇ ਤਰੀਕੇ ਨਾਲ ਘਰੋਂ ਬਾਹਰ ਨਿਕਲ ਜਾਂਦਾ ਹੈ। ਕਈ ਵਾਰ ਤੁਸੀਂ ਇਹ ਦੇਖਿਆ ਹੋਊਗਾ ਕਿ ਬੱਚਿਆਂ ਦੀ ਜਿਹੜੀ ਵਿਆਹ ਸ਼ਾਦੀ ਹੈ ਉਹਦੇ ਬਹੁਤ ਜ਼ਿਆਦਾ ਡਿਲੇ ਹੋ ਰਿਹਾ ਜਾਂ ਰੁਕਾਵਟ ਹੋ ਰਹੀ ਹੈ ਜਾਂ ਹੋ ਹੀ ਨਹੀਂ ਰਿਹਾ। ਬਹੁਤ ਕੇਸਿਸ ਤਾਂ ਇਸ ਤਰ੍ਹਾਂ ਦੇ ਆ ਵੀ ਬੱਚੇ ਜਿਹੜੇ ਹੈਗੇ ਆ ਪੈਂਤੀ ਪੈਂਤੀ ਸਾਲਾਂ ਦੇ ਹੋ ਗਏ ਆ, ਪਰ ਹਜੇ ਤੱਕ ਵੀ ਉਹਨਾਂ ਦਾ ਜਿਹੜਾ ਵਿਆਹ ਹੈਗਾ ਉਹ ਨੇੜੇ ਤੇੜੇ ਵੀ ਨਹੀਂ ਸਮਝ ਲੱਗ ਰਹੀ ਕਿ ਕਦੋਂ ਹੋਊਗਾ। ਤਾਂ ਕਈ ਵਾਰ ਕੀ ਹੈ, ਵਿਆਹ ਹੋ ਗਿਆ, ਘਰ 'ਚ ਕਲੇਸ਼ ਹੀ ਇੰਨੇ ਜ਼ਿਆਦਾ ਨੇ ਕਿ ਐਂ ਸੋਚਦੇ ਕਿ ਇਦੋਂ ਦਾ ਵਿਆਹ ਨਾ ਹੀ ਹੁੰਦਾ ਤਾਂ ਚੰਗਾ ਸੀ। ਤਾਂ ਕਈ ਵਾਰ ਕੀ ਹੁੰਦਾ ਹੈ, ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਬੰਦਾ ਬਿਮਾਰ ਹੀ ਪਿਆ ਰਹਿੰਦਾ ਹੈ। ਇੱਕ ਬੰਦਾ ਮੰਜੇ ਤੋਂ ਉੱਠਦਾ ਤੇ ਦੂਜਾ ਪੈ ਜਾਂਦਾ, ਦੂਜਾ ਉੱਠਦਾ ਤਾਂ ਤੀਜਾ ਬੰਦਾ ਪੈ ਜਾਂਦਾ। ਤਾਂ ਇਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਅਗਰ ਤੁਹਾਡੇ ਘਰ ਦੇ ਵਿੱਚ ਹੈ ਤਾਂ ਉਹਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜਾ ਲਿੰਕ ਹੈ ਉਹ ਵਾਸਤੂ ਦੋਸ਼ ਦੇ ਨਾਲ ਹੋ ਸਕਦਾ ਹੈ। ਤਾਂ ਕਈ ਵਾਰ ਲੋਕ ਕੀ ਕਰਦੇ ਨੇ, ਕੋਈ ਬਿਜ਼ਨਸ ਚਲਾ ਰਹੇ ਹੋ, ਮੰਨ ਲਓ ਤੁਸੀਂ ਕੋਈ ਬਿਜ਼ਨਸ ਚਲਾ ਰਹੇ ਹੋ, ਠੀਕ ਹੈ, ਤੁਹਾਨੂੰ ਕੋਈ ਗਲਤ ਬੰਦਾ ਮਿਲ ਗਿਆ। ਗਲਤ ਬੰਦਾ ਇਨ ਦਾ ਸੈਂਸ ਕੀ ਹੁੰਦਾ ਹੈ ਕਿ ਤੁਹਾਨੂੰ ਕੋਈ ਰਾਅ ਮਟੀਰੀਅਲ ਦੇਣ ਵਾਲਾ ਬੰਦਾ ਹੀ ਗਲਤ ਮਿਲ ਗਿਆ। ਤੁਸੀਂ ਬੁੱਕ ਕੁਛ ਕਰਵਾ ਕੇ ਆਏ ਸੀ, ਤੁਹਾਡੇ ਕੋਲੇ ਆ ਕੁਛ ਗਿਆ, ਪੇਮੈਂਟ ਕੀਤੀ ਹੋਈ ਹੈ, ਦੱਸੋ ਹੁਣ ਕੀ ਕਰੀਏ। ਹੁਣ ਕੀ ਹੁੰਦਾ ਹੈ, ਉਸ ਕੇਸ ਦੇ ਵਿੱਚ ਲੜਾਈ ਝਗੜੇ ਰਹਿ ਜਾਂਦੇ ਨੇ। ਕਈ ਵਾਰ ਕੀ ਹੁੰਦਾ, ਤੁਸੀਂ ਕਿਸੇ ਨੂੰ ਮਾਲ ਸਪਲਾਈ ਕਰਤਾ, ਅਗਲਾ ਤੁਹਾਨੂੰ ਪੈਸੇ ਨਹੀਂ ਦੇ ਰਿਹਾ। ਤਾਂ ਇਹਨਾਂ ਚੀਜ਼ਾਂ ਕਰਕੇ ਸਾਡੀ ਜਿਹੜੀ life ਹੈ ਉਹ ਡਿਸਟਰਬ ਹੋ ਜਾਂਦੀ ਹੈ। ਤਾਂ ਮੈਂ ਸਮਝਦਾ ਕਿ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਜਿਹੜਾ ਕਾਰਨ ਹੈ ਉਹ ਵਾਸਤੂ ਦੋਸ਼ ਵੀ ਹੋ ਸਕਦਾ ਹੈ। ਹੋ ਸਕਦਾ ਕੋਈ ਹੋਰ ਪ੍ਰੋਬਲਮ ਹੋਵੇ, ਪਰ ਹੋ ਸਕਦਾ ਤੁਹਾਡੇ ਘਰ ਦਾ ਜਿਹੜਾ ਵਾਸਤੂ ਹੈ ਉਹਦੇ ਵਿੱਚ ਕੋਈ ਨਾ ਕੋਈ ਦੋਸ਼ ਹੋਵੇ, ਪੰਜ ਐਲੀਮੈਂਟਸ ਕੋਈ ਨਾ ਕੋਈ ਡਿਸਟਰਬੈਂਸ ਹੋਈ ਹੋਵੇ, ਕੋਈ ਐਲੀਮੈਂਟ ਘਟਿਆ ਹੋਵੇ, ਕੋਈ ਵਧਿਆ ਹੋਵੇ, ਤਾਂ ਉਸ ਕਰਕੇ ਵੀ ਇਹ ਸਮੱਸਿਆਵਾਂ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਦੋਸਤੋ, ਪਹਿਲਾਂ ਆਪਾਂ ਸਮਝਦੇ ਹਾਂ ਕਿ ਕਿਹੜੇ-ਕਿਹੜੇ ਵਾਸਤੂ ਦੋਸ਼ ਮੇਨ ਹੁੰਦੇ ਨੇ, ਕਿੰਨਾ ਕਿੰਨਾ ਕਰਕੇ ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਦੋਸਤੋ, ਸਭ ਤੋਂ ਪਹਿਲਾਂ ਅਸੀਂ ਸਮਝਦੇ ਹਾਂ ਕਿ ਅਗਨੀ ਕੋਣ ਦਾ ਦੋਸ਼ ਸਾਨੂੰ ਕੀ ਕੀ ਕਰ ਸਕਦਾ ਹੈ। ਦੇਖੋ, ਅਗਨੀ ਕੋਣ ਯਾਨੀ ਕਿ ਸਾਊਥ ਈਸਟ ਦੀ ਡਾਇਰੈਕਸ਼ਨ, ਅਗਰ ਤੁਹਾਡੇ ਅਗਨੀ ਕੋਣ ਦੇ ਵਿੱਚ ਦੋਸ਼ ਹੈ, ਦੋਸ਼ ਕੀ ਹੁੰਦਾ ਹੈ? ਟਾਇਲਟ ਦਾ ਹੋਣਾ, ਉੱਥੇ ਬੋਰਵੈਲ ਦਾ ਹੋਣਾ, ਯਾਨੀ ਕਿ ਅਗਰ ਤੁਸੀਂ ਅਗਨੀ ਕੋਣ ਦੇ ਵਿੱਚੋਂ ਪਾਣੀ ਬਾਹਰ ਕੱਢ ਰਹੇ ਹੋ, ਉਹ ਬਹੁਤ ਵੱਡਾ ਦੋਸ਼ ਹੈ। ਅਗਰ ਤੁਸੀਂ ਅਗਨੀ ਕੋਣ ਦੇ ਵਿੱਚ ਕੋਈ ਖੱਡਾ ਕੀਤਾ ਹੋਇਆ, ਅਗਨੀ ਕੋਣ ਦਾ ਸਥਾਨ ਤੁਹਾਡਾ ਨੀਵਾਂ ਹੈ, ਉਹ ਵੀ ਬਹੁਤ ਵੱਡਾ ਦੋਸ਼ ਹੈ। ਅਗਰ ਤੁਹਾਡੇ ਅਗਨੀ ਕੋਣ ਦੇ ਵਿੱਚ ਉੱਪਰ ਛੱਤ ਉੱਪਰ ਕੋਈ ਟੈਂਕੀ ਰੱਖੀ ਹੋਈ ਹੈ, ਉਹ ਵੀ ਬਹੁਤ ਵੱਡਾ ਦੋਸ਼ ਹੈ। ਤਾਂ ਅਗਰ ਤੁਹਾਡੇ ਘਰ ਦੇ ਵਿੱਚ ਅਗਨੀ ਕੋਣ ਦੇ ਵਿੱਚ ਦੋਸ਼ ਹੋਏਗਾ ਤਾਂ ਪੈਸੇ ਨੂੰ ਲੈ ਕੇ ਬਹੁਤ ਜ਼ਿਆਦਾ ਦਿੱਕਤ ਆਊਗੀ। ਦੋਸਤੋ, ਤੁਸੀਂ ਕੰਮ ਕਰਿਓ, ਤੁਸੀਂ ਕੋਈ ਵੀ ਐਸਾ ਬੰਦਾ ਦੇਖਿਓ ਜਿਹਦੇ ਕੋਲੇ ਕੈਸ਼ ਫਲੋ ਦੀ ਦਿੱਕਤ ਹੋਵੇ, ਜਿਹਨੂੰ ਡੇਲੀ ਖਰਚੇ ਮੈਨੇਜ ਕਰਨੇ ਔਖੇ ਹੋਣ, ਤਾਂ ਤੁਸੀਂ ਉਸ ਦੇ ਘਰ ਦਾ ਅਗਨੀ ਕੋਣ ਦੇਖਿਓ, ਉਹਦੇ ਵਿੱਚ ਪੱਕਾ ਕੋਈ ਨਾ ਕੋਈ ਦੋਸ਼ ਹੋਏਗਾ। ਦੂਸਰੀ ਗੱਲ ਅਗਰ ਆਪਾਂ ਕਰੀਏ, ਦੂਸਰੀ ਗੱਲ ਨਾਰਥ ਦੀ ਕਰਦੇ ਹਾਂ, ਯਾਨੀ ਕਿ ਉੱਤਰ ਦਿਸ਼ਾ ਦੀ ਕਰਦੇ ਹਾਂ। ਨਾਰਥ ਜਿਹੜੀ ਹੈਗੀ ਹੈ, ਨਾਰਥ ਦੇ ਵਿੱਚ ਕੁਬੇਰ ਜੀ ਦਾ ਵਾਸ ਹੁੰਦਾ ਹੈ। ਕੁਬੇਰ ਜੀ ਤੁਹਾਨੂੰ ਪਤਾ ਹੈ ਧਨ ਦੇ ਦੇਵਤਾ ਹੁੰਦੇ ਨੇ, ਪੈਸੇ ਦੇ ਦੇਵਤਾ ਹੁੰਦੇ ਨੇ। ਉਸ ਤੋਂ ਬਾਅਦ ਕੁਬੇਰ ਦਾ ਜਿਹੜਾ ਜਿਹੜਾ ਨਾਰਥ ਦਾ ਅਗਰ ਆਪਾਂ ਐਲੀਮੈਂਟ ਦੀ ਗੱਲ ਕਰੀਏ, ਉੱਥੇ ਵਾਟਰ ਐਲੀਮੈਂਟ ਹੁੰਦਾ ਹੈ, ਪਾਣੀ ਦੀ ਦਿਸ਼ਾ ਹੁੰਦੀ ਹੈ। ਦੋਸਤੋ, ਜਦੋਂ ਵੀ ਉੱਥੇ ਲਾਲ ਰੰਗ ਆ ਗਿਆ, ਜਦੋਂ ਵੀ ਉੱਥੇ ਪੀਲਾ ਰੰਗ ਆ ਗਿਆ, ਜਦੋਂ ਵੀ ਉੱਥੇ ਕਿਚਨ ਆ ਗਈ, ਤਾਂ ਤੁਹਾਡੇ ਪੈਸੇ ਜਿਹੜੇ ਨਵੇਂ ਪੈਸੇ ਆ ਨਾ, ਉਹ ਆਉਣੇ ਬੰਦ ਹੋ ਜਾਂਦੇ। ਹੁਣ ਅਗਰ ਨਾਰਥ ਵਿੱਚ ਪੀਲਾ ਰੰਗ ਆ ਗਿਆ ਤਾਂ ਤੁਸੀਂ ਦੇਖੋਗੇ ਤੁਹਾਡੇ ਜਿਹੜੇ ਪੈਸੇ ਆ, ਤੁਸੀਂ ਅਗਰ ਉਧਾਰ ਦਿੱਤਾ ਕਿਸੇ ਬੰਦੇ ਨੂੰ ਤਾਂ ਉਹ ਫਸਣਾ ਸ਼ੁਰੂ ਹੋ ਜਾਊਗਾ। ਅਗਰ ਨਾਰਥ ਦੇ ਵਿੱਚ ਲਾਲ ਰੰਗ ਆ ਗਿਆ ਤਾਂ ਬਿਲਕੁਲ ਐਂਟੀ ਕਲਰ ਹੈਗਾ, ਤਾਂ ਉੱਥੇ ਤੁਹਾਡੇ ਪੈਸੇ ਦੀ ਬਰਬਾਦੀ ਆਉਣੀ ਸ਼ੁਰੂ ਹੋ ਜਾਂਦੀ ਹੈ। ਨਾਰਥ ਵਿੱਚ ਕਿਚਨ ਨਹੀਂ ਹੋਣਾ ਚਾਹੀਦਾ, ਕਿਉਂਕਿ ਕਿਚਨ ਅਗਨੀ ਨੂੰ ਰਿਪਰੈਜ਼ੈਂਟ ਕਰਦਾ ਹੈ ਤੇ ਨਾਰਥ ਜਿਹੜੀ ਹੈਗੀ ਪਾਣੀ ਦੀ ਦਿਸ਼ਾ ਹੁੰਦੀ ਹੈ। ਇਸੇ ਤਰ੍ਹਾਂ ਨਾਲ ਹੀ ਨਾਰਥ ਦੇ ਵਿੱਚ ਅਗਰ ਟਾਇਲਟ ਆ ਜਾਂਦੀ ਹੈ ਤਾਂ ਤੁਹਾਡਾ ਜਿਹੜਾ ਕਰੀਅਰ ਹੈਗਾ ਉਹ ਵੀ ਫਲਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਦੋਸਤੋ, ਇਹਨਾਂ ਵਾਸਤੂ ਦੋਸ਼ਾਂ ਨੂੰ ਤੁਹਾਨੂੰ ਆਪਣੇ ਘਰ ਦੇ ਵਿੱਚੋਂ ਦੂਰ ਕਰਨਾ ਚਾਹੀਦਾ ਹੈ। ਅਗਲੀ ਗੱਲ ਆਪਾਂ ਕਰਦੇ ਹਾਂ ਈਸ਼ਾਨ ਕੋਣ ਦੀ, ਜਿੱਥੇ ਦੇਵਤਿਆਂ ਦਾ ਸਥਾਨ ਹੁੰਦਾ ਹੈ। ਇਸ ਈਸ਼ਾਨ ਕੋਣ ਨੂੰ ਦੇਵਤਿਆਂ ਦਾ ਸਥਾਨ ਬੋਲਦੇ ਆ, ਕਿਉਂਕਿ ਈਸ਼ਾਨ ਦਾ ਜਿਹੜਾ ਮਤਲਬ ਹੁੰਦਾ ਉਹ ਭਗਵਾਨ ਸ਼ਿਵ ਦੇ ਨਾਮ ਤੋਂ ਹੁੰਦਾ ਹੈ। ਭਗਵਾਨ ਸ਼ਿਵ ਦਾ ਜਿਹੜਾ ਦੂਸਰਾ ਨਾਮ ਹੈ ਉਹ ਈਸ਼ਾਨ ਹੈ। ਈਸ਼ਾਨ ਕੋਣ ਦੇ ਵਿੱਚ ਜਦੋਂ ਹੀ ਕੋਈ ਭਾਰੀ ਸਮਾਨ ਆ ਜਾਊਗਾ ਤਾਂ ਤੁਹਾਡੇ ਦਿਮਾਗ ਤੇ ਵੀ ਭਾਰ ਜਿਹਾ ਬਣਨਾ ਸ਼ੁਰੂ ਹੋ ਜਾਂਦਾ ਹੈ। ਤੁਸੀਂ ਦੇਖਿਆ ਹੋਊ, ਅਗਰ ਤੁਹਾਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ, ਤੁਹਾਡੇ ਦਿਮਾਗ ਦੇ ਵਿੱਚ ਕੋਈ ਭਾਰੀਪਨ ਜਿਹਾ ਤੁਹਾਨੂੰ ਮਹਿਸੂਸ ਹੋ ਰਿਹਾ, ਦਿਮਾਗ ਹਲਕਾ ਨਹੀਂ ਹੋ ਰਿਹਾ, ਤਾਂ ਤੁਸੀਂ ਚੈੱਕ ਕਰਿਓ ਤੁਹਾਡੇ ਨਾਰਥ ਈਸਟ ਵਿੱਚ ਕੀ ਪਿਆ। ਜਦੋਂ ਹੀ ਨਾਰਥ ਈਸਟ ਦੇ ਵਿੱਚ ਕੋਈ ਭਾਰੀ ਸਮਾਨ, ਭਾਰੀ ਅਲਮਾਰੀ, ਕੋਈ ਭਾਰੀ ਚੀਜ਼ਾਂ ਪਈਆਂ ਹੋਣਗੀਆਂ, ਅਗਰ ਪਈਆਂ ਨੇ ਤਾਂ ਤੁਸੀਂ ਹੁਣੇ ਉਹਨਾਂ ਨੂੰ ਖਤਮ ਕਰੋ, ਉਹਨਾਂ ਨੂੰ ਕਿਸੇ ਹੋਰ ਦਿਸ਼ਾ ਦੇ ਵਿੱਚ ਜਿਹੜਾ ਹੈਗਾ ਸ਼ਿਫਟ ਕਰ ਦਿਓ। ਪੱਛਮ 'ਚ ਸ਼ਿਫਟ ਕਰ ਦਿਓ, ਸਾਊਥ ਵਿੱਚ ਸ਼ਿਫਟ ਕਰ ਦਿਓ, ਸਾਊਥ ਵੈਸਟ ਵਿੱਚ ਸ਼ਿਫਟ ਕਰ ਦਿਓ, ਤਾਂ ਤੁਹਾਡੇ ਮਾਈਂਡ ਦੇ ਵਿੱਚੋਂ ਜਿਹੜਾ ਭਾਰ ਹੈ ਉਹ ਘਟਣਾ ਸ਼ੁਰੂ ਹੋ ਜਾਊਗਾ। ਅਗਰ ਨਾਰਥ ਵਿੱਚ ਕਿਚਨ ਆ ਗਈ ਜਾਂ ਫਿਰ ਕਿਤੇ ਉੱਥੇ ਟਾਇਲਟ ਆ ਗਈ, ਤਾਂ ਇਹ ਬਹੁਤ ਵੱਡਾ ਵਾਸਤੂ ਦੋਸ਼ ਮੰਨਿਆ ਜਾਂਦਾ ਹੈ, ਕਿਉਂਕਿ ਨਾਰਥ ਦੇ ਵਿੱਚ ਨਾ ਸੂਰਜ ਨਹੀਂ ਕਦੇ ਵੀ ਆਉਂਦਾ। ਤੁਸੀਂ ਦੇਖਿਆ ਜਾਊ, ਨਾਰਥ ਈਸਟ ਦੇ ਵਿੱਚ ਕਦੇ ਸੂਰਜ ਨਹੀਂ ਆਊਗਾ। ਤਾਂ ਇਸ ਕਰਕੇ ਜਦੋਂ ਉੱਥੇ ਟਾਇਲਟ ਜਾਂ ਕਿਚਨ ਹੋ ਜਾਂਦੀ ਹੈ, ਤਾਂ ਉੱਥੇ ਕੀਟਾਣੂ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਕਰਕੇ ਬਿਮਾਰੀਆਂ ਬਣਨੀਆਂ ਉੱਥੇ ਸ਼ੁਰੂ ਹੋ ਜਾਂਦੀਆਂ ਨੇ। ਇਸੇ ਕਰਕੇ ਨਾਰਥ ਈਸਟ ਦੀ ਕਿਚਨ ਨੂੰ ਵਧੀਆ ਨਹੀਂ ਮੰਨਿਆ ਜਾਂਦਾ, ਨਾਰਥ ਈਸਟ ਦੀ ਟਾਇਲਟ ਨੂੰ ਬਹੁਤ ਵੱਡਾ ਵਾਸਤੂ ਦੋਸ਼ ਮੰਨਿਆ ਜਾਂਦਾ ਹੈ। ਅਗਰ ਆਪਾਂ ਗੱਲ ਕਰੀਏ ਸਾਊਥ ਵੈਸਟ ਦੀ, ਯਾਨੀ ਕਿ ਨੈਰੁਤਿਆ ਕੋਣ ਦੀ, ਨੈਰੁਤਿਆ ਕੋਣ ਜਿਹੜੀ ਦੇ ਨੈਰੁਤਿਆ ਕੋਣ ਦੀ ਜਿਹੜੀ ਦਿਸ਼ਾ ਹੁੰਦੀ ਹੈ ਦੋਸਤੋ, ਉਹ ਪਿੱਤਰਾਂ ਦਾ ਸਥਾਨ ਹੁੰਦਾ। ਜਦੋਂ ਵੀ ਇਸ ਦਿਸ਼ਾ ਦੇ ਵਿੱਚ ਕੋਈ ਪ੍ਰੋਬਲਮ ਆਊਗੀ, ਤਾਂ ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਹੋਣੇ ਸ਼ੁਰੂ ਹੋ ਸਕਦੇ ਆ, ਵਿਆਹ 'ਚ ਦੇਰੀ ਹੋਣੀ ਸ਼ੁਰੂ ਹੋ ਸਕਦੀ ਹੈ, ਜਾਂ ਫਿਰ ਕਈ ਵਾਰ ਕੀ ਦੇਖਣ ਨੂੰ ਮਿਲਦਾ ਹੈ ਕਿ ਬੱਚੇ ਦਾ ਵਿਆਹ ਹੀ ਨਹੀਂ ਹੋ ਰਿਹਾ, ਅਗਰ ਨਾਰਥ ਅਗਰ ਸਾਊਥ ਵੈਸਟ ਦੇ ਵਿੱਚ ਜ਼ਿਆਦਾ ਵੱਡੀ ਪ੍ਰੋਬਲਮ ਹੈਗੀ ਹੈ। ਜ਼ਿਆਦਾ ਪ੍ਰੋਬਲਮ ਹੋ ਕੀ ਸਕਦੀ ਹੈ? ਅਗਰ ਇੱਥੇ ਹਰਾ ਰੰਗ ਹੋਵੇ, ਦੂਸਰਾ ਅਗਰ ਇੱਥੇ ਟਾਇਲਟ ਹੋਵੇ, ਤੀਸਰਾ ਅਗਰ ਇੱਥੇ ਕਿਚਨ ਹੋਵੇ। ਇਹ ਮੇਨ ਪ੍ਰੋਬਲਮਸ ਨੇ। ਅਗਰ ਇਹ ਪ੍ਰੋਬਲਮਸ ਹੈਗੀਆਂ ਨੇ, ਤਾਂ ਤੁਹਾਡਾ ਤੁਹਾਡੇ ਘਰ ਦਾ ਜਿਹੜਾ ਸਾਊਥ ਵੈਸਟ ਹੈ, ਉਹ ਕਿਤੇ ਨਾ ਕਿਤੇ ਦੂਸ਼ਿਤ ਹੈ ਤੇ ਤੁਹਾਨੂੰ ਉਹ ਸਹੀ ਕਰਨਾ ਚਾਹੀਦਾ। ਵੈਸਟ 'ਚ ਪ੍ਰੋਬਲਮ ਹੋਊਗੀ, ਪੱਛਮੀ ਦਿਸ਼ਾ 'ਚ ਪ੍ਰੋਬਲਮ ਹੋਊਗੀ, ਤਾਂ ਤੁਹਾਡੇ ਕੰਮਕਾਜ ਦੇ ਵਿੱਚ ਤੁਹਾਨੂੰ ਪ੍ਰੋਫਿਟਸ ਘਟ ਜਾਣਗੇ। ਪੂਰਬ ਦਿਸ਼ਾ 'ਚ ਪ੍ਰੋਬਲਮ ਹੋਊਗੀ, ਤਾਂ ਤੁਹਾਡਾ ਜਿਹੜਾ ਜੁੜਾਵ ਹੈ, ਉਹ ਗਲਤ ਬੰਦਿਆਂ ਨਾਲ ਮਿਲ ਜਾਂਦਾ ਹੈ, ਗਲਤ ਬੰਦਿਆਂ ਨਾਲ ਹੋ ਜਾਂਦਾ ਹੈ। ਕਈ ਵਾਰ ਕੀ ਹੁੰਦਾ ਨਾ, ਜਿਹੜੇ ਲੋਕ ਫੈਕਟਰੀਆਂ ਚਲਾ ਰਹੇ ਨੇ, ਆਫਿਸ ਚਲਾ ਰਹੇ ਨੇ, ਵਪਾਰ ਕਰ ਰਹੇ ਨੇ, ਦੇਖੋ ਵਪਾਰ ਦੇ ਵਿੱਚ ਇੱਕ ਬੜੀ ਹੀ ਇੱਕ ਖਾਸ ਚੀਜ਼ ਹੁੰਦੀ ਹੈ, ਇੱਕ ਇੰਪੋਰਟੈਂਟ ਚੀਜ਼ ਹੁੰਦੀ ਹੈ ਲੋਕਾਂ ਦਾ ਜੁੜਾਵ, ਸਹੀ ਲੋਕਾਂ ਦਾ ਮਿਲਣਾ। ਵਪਾਰੀ ਨੂੰ ਅਗਰ ਗਲਤ ਬੰਦਾ ਮਿਲ ਗਿਆ, ਰਾ ਮਟੀਰੀਅਲ ਗਲਤ ਦੇਣ ਵਾਲਾ ਬੰਦਾ ਮਿਲ ਗਿਆ ਜਾਂ ਮਾਲ ਲੈਣ ਵਾਲਾ ਗਲਤ ਬੰਦਾ ਮਿਲ ਗਿਆ, ਤਾਂ ਵਪਾਰੀ ਪਰੇਸ਼ਾਨ ਹੋ ਸਕਦਾ। ਅਗਰ ਤੁਹਾਡੇ ਕੋਲੇ ਮਾਲ ਹੀ ਗਲਤ ਆ ਗਿਆ ਨਾ, ਤਾਂ ਵੀ ਤੁਹਾਡੀ ਪ੍ਰੋਡਕਸ਼ਨ ਦੀ ਕੁਆਲਿਟੀ ਜਿਹੜੀ ਹੈਗੀ ਆ, ਉਹ ਘਟ ਜੂਗੀ। ਅਗਰ ਤੁਸੀਂ ਐਸੇ ਬੰਦੇ ਨੂੰ ਮਾਲ ਦੇਤਾ ਜਿਹੜਾ ਤੁਹਾਨੂੰ ਪੈਸੇ ਨਹੀਂ ਵਾਪਸ ਕਰ ਰਿਹਾ, ਤਾਂ ਉੱਥੇ ਵੀ ਤੁਹਾਨੂੰ ਪ੍ਰੋਬਲਮ ਆ ਜੂਗੀ। ਫਿਰ ਲੜਾਈ ਝਗੜਾ ਜਿਹੜਾ ਹੈਗਾ, ਕੋਰਟ ਕਚਹਿਰੀਆਂ ਦਾ ਚੱਕਰ ਪੈਣਾ ਸ਼ੁਰੂ ਹੋ ਜਾਂਦਾ। ਤਾਂ ਅਗਰ ਤੁਹਾਡੀ ਫੈਕਟਰੀ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਆਰੀਅਮਾ ਆਰੀਅਮਾ ਫੀਲਡ ਜਿਹੜਾ ਹੈਗਾ ਵੀਕ ਹੈਗਾ, ਈਸਟ ਦਿਸ਼ਾ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈ, ਤਾਂ ਇਹਨਾਂ ਪ੍ਰੋਬਲਮਸ ਨੂੰ ਦੇਖਣ ਨੂੰ ਤੁਹਾਨੂੰ ਮਿਲ ਸਕਦੀਆਂ ਨੇ। ਹੁਣ ਗੱਲ ਇਹ ਹੈ ਕਿ ਅਗਰ ਤੁਹਾਨੂੰ ਪਤਾ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਆਹ ਪ੍ਰੋਬਲਮ ਹੈਗੀ ਹੈ, ਤਾਂ ਇਹਨਾਂ ਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਹੈ? ਜਦੋਂ ਵੀ ਪ੍ਰੋਬਲਮ ਨੂੰ ਠੀਕ ਕਰਨ ਦੀ ਗੱਲ ਆਉਂਦੀ ਹੈ, ਤਾਂ ਕਈ ਵਾਰ ਤੁਸੀਂ ਕਿਸੇ ਨਾ ਕਿਸੇ ਵਾਸਤੂ ਸ਼ਾਸਤਰੀ ਨੂੰ ਬੁਲਾਉਂਦੇ ਹੋ, ਤਾਂ ਉਹ ਤੁਹਾਨੂੰ ਕਹਿ ਦਿੰਦੇ ਆ ਕਿ ਤੁਸੀਂ ਇੱਥੋਂ ਟਾਇਲਟ ਨੂੰ ਢਾਹ ਕੇ ਇੱਧਰ ਬਣਾ ਦਿਓ, ਇੱਥੋਂ ਰਸੋਈ ਨੂੰ ਖਤਮ ਕਰਕੇ ਇੱਥੇ ਬਣਾ ਦਿਓ, ਇੱਥੇ ਆਹ ਚੀਜ਼ ਨੂੰ ਖਤਮ ਕਰਕੇ ਉੱਥੇ ਬਣਾ ਦਿਓ। ਕਈ ਵਾਰ ਤਾਂ ਬੈੱਡਰੂਮ ਦੀ ਦਿਸ਼ਾ ਵੀ ਸਾਡੀ ਗਲਤ ਹੁੰਦੀ ਹੈ। ਦੇਖੋ, ਬੈੱਡਰੂਮ ਅਗਰ ਨਾਰਥ ਦੇ ਵਿੱਚ ਆ ਗਿਆ, ਨਾਰਥ ਈਸਟ ਦੇ ਵਿੱਚ ਆ ਗਿਆ, ਤਾਂ ਉਹ ਬਹੁਤ ਗਲਤ ਦਿਸ਼ਾ ਹੁੰਦੀ ਹੈ ਬੈੱਡਰੂਮ ਦੇ ਵਾਸਤੇ। ਨਾਰਥ ਵੈਸਟ ਹੋਰ ਵੀ ਗਲਤ ਦਿਸ਼ਾ ਹੁੰਦੀ ਹੈ ਬੈੱਡਰੂਮ ਦੇ ਵਾਸਤੇ। ਹੁਣ ਗੱਲ ਇਹ ਹੈ ਕਿ ਅਗਰ ਇਹ ਦੋਸ਼ ਹੈਗੇ ਨੇ, ਤਾਂ ਇਹਨਾਂ ਦੇ ਨਿਵਾਰਨ ਕੀ ਹੈ?
ਢਾਉਣਾ ਅਸੀਂ ਕੁਝ ਚਾਹੁੰਦੇ ਨਹੀਂ, ਤੋੜ ਫੋੜ ਅਸੀਂ ਕੁਝ ਕਰਨਾ ਨਹੀਂ ਚਾਹੁੰਦੇ, ਤਾਂ ਅਸੀਂ ਕੀ ਕਰਦੇ ਹਾਂ, ਛੋਟੇ ਛੋਟੇ ਉਪਕਰਨਾਂ ਦੀ ਹੈਲਪ ਨਾਲ, ਛੋਟੇ ਛੋਟੇ ਯੰਤਰਾਂ ਦੀ ਹੈਲਪ ਨਾਲ ਐਨਰਜੀਜ਼ ਨੂੰ ਤੁਹਾਡੇ ਘਰ ਦੇ ਵਿੱਚ ਅਲਾਈਨ ਕਰ ਸਕਦੇ ਹਾਂ। ਜਦੋਂ ਐਨਰਜੀ ਅਲਾਈਨ ਹੋ ਜਾਂਦੀਆਂ ਨੇ ਤਾਂ ਤੁਹਾਨੂੰ ਦਿਖੂਗਾ ਕੁਝ ਨਹੀਂ, ਪਰ ਤੁਹਾਡੇ ਜਿਹੜੇ ਜਿਹੜੇ ਘਰ ਦੇ ਵਿੱਚ ਦੋਸ਼ ਨੇ ਉਹ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਦੋਸ਼ ਦੂਰ ਹੋਣੇ ਸ਼ੁਰੂ ਹੋ ਜਾਂਦੇ ਨੇ ਤਾਂ ਤੁਹਾਡੀ ਜ਼ਿੰਦਗੀ ਦੀ ਜਿਹੜੀ ਜ਼ਿੰਦਗੀ ਦੀ ਜਿਹੜੀ ਰੇਲ ਗੱਡੀ ਹੈ ਉਹ ਪਟੜੀ ਤੇ ਆਣੀ ਸ਼ੁਰੂ ਹੋ ਜਾਂਦੀ ਹੈ ਤੇ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਇੱਕ ਬਹੁਤ ਵਧੀਆ ਚੇਂਜ ਮਿਲਦਾ ਹੈਗਾ। ਤਾਂ ਜਦੋਂ ਉਹ ਪੋਜ਼ਿਟਿਵ ਚੇਂਜ ਆਉਂਦਾ ਹੈ ਤਾਂ ਤੁਹਾਡੀ ਲਾਈਫ ਬਦਲਦੀ ਹੈ, ਤਾਂ ਤੁਹਾਨੂੰ ਜਿਹੜਾ ਹੈਗਾ ਤੁਹਾਡਾ ਘਰ ਤਰੱਕੀ ਦੇਣੀ ਸ਼ੁਰੂ ਕਰ ਦਿੰਦਾ ਹੈ। ਦੋਸਤੋ, ਅਗਰ ਤੁਸੀਂ ਵੀ ਆਪਣਾ ਵਾਸਤੂ ਚੈੱਕ ਕਰਵਾਉਣਾ ਚਾਹੁੰਦੇ ਹੋ, ਵਾਸਤੂ ਤੁਸੀਂ ਆਪਣਾ ਠੀਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਸੀਂ ਵਾਸਤੂ ਦੀ ਬਹੁਤ ਵਧੀਆ ਟ੍ਰੇਨਿੰਗ ਵੀ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਅਸੀਂ ਕੁਝ ਵੀ ਤੋੜੇ ਬਿਨਾ ਤੁਹਾਡੇ ਘਰ ਦੇ ਵਿੱਚ ਕਿਵੇਂ ਵਾਸਤੂ ਨੂੰ ਠੀਕ ਕਰਨਾ ਹੈ ਤੁਹਾਨੂੰ ਖੁਦ ਨੂੰ ਸਿਖਾਉਂਦੇ ਹਾਂ। ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ ਜਾਂ ਤੁਸੀਂ ਵਾਸਤੂ ਨੂੰ ਆਪਣੇ ਘਰ ਦੇ ਵਿੱਚ ਮੈਨੇਜ ਕਰਵਾਉਣਾ ਚਾਹੁੰਦੇ ਹੋ, ਠੀਕ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਸਕਰੀਨ ਦੇ ਵਿੱਚ ਅਵੇਲੇਬਲ ਹੈ। ਧੰਨਵਾਦ।